ਅੰਮ੍ਰਿਤਸਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਛੇ ਕਿਲੋ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਮੀਡੀਆ ਨਾਲ ਗੱਲ ਕਰਦਿਆਂ ਡੀਐਸਪੀ ਦਲਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀਆਂ ਵੱਲੋਂ ਵੱਡੀ ਖੇਪ ਵਿੱਚ ਹੈਰੋਇਨ ਲਿਆਈ ਜਾ ਰਹੀ ਹੈ। ਜਦੋਂ ਸਾਡੇ ਵੱਲੋਂ ਇਹਨਾਂ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਤਾਂ ਇਹਨਾਂ ਪਾਸੋਂ ਛੇ ਕਿਲੋ ਹੈਰੋਇਨ ਬਰਾਮਦ ਹੋਈ, ਜਿਸ ਦੀ ਬਾਜ਼ਾਰੀ ਕੀਮਤ ਤੀਹ ਕਰੋੜ ਰੁਪਏ ਦੇ ਲਗਭਗ ਹੈ। ਜਾਣਕਾਰੀ ਵਿੱਚ ਪਤਾ ਲੱਗਾ ਹੈ ਕਿ ਇਹਨਾਂ ਵਿੱਚੋਂ ਇੱਕ ਨੌਜਵਾਨ ਬਠਿੰਡਾ ਦਾ ਰਹਿਣ ਵਾਲਾ ਹੈ ਅਤੇ ਬਾਕੀ ਨੌਜਵਾਨ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਜੋ ਸਰਹੱਦੋਂ ਪਾਰ ਨਸ਼ੇ ਦੇ ਇਸ ਰੈਕੇਟ ਨੂੰ ਚਲਾਉਂਦੇ ਸਨ।
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਿੱਚ ਨਸ਼ੇ ਦੇ ਖਿਲਾਫ ਜੋ ਮੁਹਿੰਮ ਵਿੱਢੀ ਹੋਈ ਆ, ਉਹਦੇ 'ਚ ਕੱਲ੍ਹ ਸਾਡੇ ਸੀ ਆਈ ਏ ਸਟਾਫ ਨੂੰ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਮਿਲੀ ਆ। ਜਦੋਂ ਸੀ ਆਈ ਏ ਦੀ ਪੁਲਿਸ ਪਾਰਟੀ ਸਾਡੇ ਐਸ ਆਈ ਹਰਜਿੰਦਰ ਸਿੰਘ ਇਹ ਥਾਣਾ ਅਜਨਾਲਾ ਤੋਂ ਕੋਟਲੀ ਅੰਬ ਨੂੰ ਜਾਂਦੇ ਰਸਤੇ ਦੇ ਉੱਤੇ ਇਹਨਾਂ ਨਾਕਾਬੰਦੀ ਕੀਤੀ ਸੀ ਅਤੇ ਉਹਦੇ 'ਚ ਤਿੰਨ ਸਮਗਲਰ ਜਿਹੜੇ ਆ ਹੈਰੋਇਨ ਸਮੇਤ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਪਾਸੋਂ ਛੇ ਕਿਲੋ ਹੈਰੋਇਨ ਅਤੇ ਡਰੱਗ ਮਨੀ ਇੱਕ ਲੱਖ ਸੱਤਰ ਹਜ਼ਾਰ ਰਿਕਵਰ ਹੋਈ ਹੈ।
ਸਰ, ਇਹਨਾਂ ਦਾ ਪਿਛੋਕੜ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹਨਾਂ ਵਿੱਚ ਇੱਕ ਦੋਸ਼ੀ ਆ ਜਿਹੜਾ ਲਖਬੀਰ ਸਿੰਘ ਲੱਖਾ, ਇਹ ਪਿੰਡ ਕੋਠਾ ਗੁਰੂ ਥਾਣਾ ਦਿਆਲਪੁਰਾ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਅਤੇ ਇਹ ਕਰੀਬ ਪਿੱਛੇ ਇੱਕ ਸਾਲ ਤੋਂ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਰਾਏ 'ਤੇ ਰਹਿ ਰਿਹਾ ਅਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ। ਦੋ ਹੋਰ ਦੋਸ਼ੀ ਆ, ਉਹ ਕਸਬਾ ਚੋਗਾਵਾਂ ਦੇ ਰਹਿਣ ਵਾਲੇ ਨੇ। ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ ਉਹ ਵੀ ਕਾਫੀ ਵਾਰਾਂ ਪਹਿਲਾਂ ਇਹ ਹੈਰੋਇਨ ਦੀਆਂ ਜਿਹੜੀਆਂ ਖੇਪਾਂ ਨੇ ਉਹ ਅੱਗੇ ਪਹੁੰਚਾ ਚੁੱਕਾ, ਕਰੀਬ ਦੋ ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ।
ਜਿਹੜਾ ਬਠਿੰਡੇ ਵਾਲਾ ਸੀ, ਉਹਦੇ ਉੱਥੇ ਵੀ ਕੋਈ ਪਰਚੇ ਦਰਜ ਨੇ ਜਾਂ ਇੱਥੇ ਆ ਕੇ ਕ੍ਰਾਈਮ ਕਰਦਾ ਰਿਹਾ?
ਫਿਲਹਾਲ ਸਾਨੂੰ ਕੋਈ ਨਹੀਂ ਇਹੋ ਜਿਹਾ ਮਿਲਿਆ ਅਤੇ ਹੁਣ ਅਸੀਂ ਉਸ ਟਾਈ ਅਪ ਕਰਕੇ ਸੰਬੰਧਿਤ ਥਾਣੇ ਦੇ ਨਾਲ ਅਤੇ ਇਹਦੇ ਪਿਛੋਕੜ ਬਾਰੇ ਪਤਾ ਕਰਾਂਗੇ।
ਸਰ, ਲੈ ਕੇ ਕਿੱਥੋਂ ਆਏ ਸੀ ਤੇ ਉਹ ਅਗਾਂਹ ਇਹਨਾਂ ਨੇ ਕਿੱਥੇ ਲੈ ਕੇ ਜਾਣੇ ਸੀ?
ਇਹ ਮੁੱਢਲੀ ਪੁੱਛਗਿੱਛ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇੱਧਰੋਂ ਕਿਸ ਬੰਦੇ ਨੇ ਰਿਸੀਵ ਕੀਤੀ ਆ, ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ। ਉਹਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਇਹਨਾਂ ਦਾ
ਸਰ, ਪਤਾ ਲੱਗਾ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ ਪਹਿਲਾਂ ਵੀ ਇਹ?
ਹਾਂਜੀ, ਜਿਹੜਾ ਮਨਦੀਪ ਗੋਰਾ ਆ, ਇਹ ਤਾਂ ਕਰੀਬ ਦੋ ਸਾਲ ਤੋਂ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਤੇ ਲਖਬੀਰ ਜਿਹੜਾ ਵਾ ਉਹ ਇੱਕ ਸਾਲ ਤੋਂ ਇ- ਇਸ ਧੰਦੇ ਵਿੱਚ ਲੱਗਾ। ਕਰੀਬ ਸੱਤ ਤੋਂ ਅੱਠ ਵਾਰ ਇਹ ਮਤਲਬ ਖੇਪ ਨੂੰ ਲੈ ਕੇ ਅੱਗੇ ਪਹੁੰਚਾ ਚੁੱਕੇ।
ਸਰ, ਜਿਹੜਾ ਮਨਦੀਪ ਹੈ ਤੇ ਪਹਿਲਾਂ ਵੀ ਮਾਮਲੇ ਦਰਜ ਸੀ ਇਸੇ ਜੀ ਕੇਸ
ਇਹ ਅਸੀਂ ਕਰ ਰਹੇ ਹਾਂ ਬ੍ਰਦਰ, ਇਹ ਪਤਾ ਕਰ ਰਹੇ ਹਾਂ ਅਸੀਂ। ਅਜੇ ਫਿਲਹਾਲ ਸਾਡੇ ਕੋਲ ਇਸ ਸੰਬੰਧੀ ਕੋਈ ਰਿਕਾਰਡ ਨਹੀਂ ਹੈਗਾ।
ਜੀ। ਸਰ, ਰਿਕਵਰੀ ਕੀ ਕੀ ਹੈ ਇਹਨਾਂ ਤੋਂ?
ਇਹਨਾਂ ਕੋਲੋਂ ਛੇ ਕਿਲੋ ਹੈਰੋਇਨ ਰਿਕਵਰ ਹੋਈ ਆ, ਦੋ ਵਹੀਕਲ ਨੇ ਮੋਟਰਸਾਈਕਲ ਤੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਰੱਗ ਮਨੀ।
ਜੀ।
ਉਮਰ ਕਿੰਨੀ ਸਰ ਤਿੰਨਾਂ ਦੀ?
ਇਹ ਤਿੰਨੇ ਵੀਹ ਤੋਂ ਤੀਹ ਸਾਲ ਦੇ ਵਿੱਚ ਵਿੱਚ ਨੇ।
ਵੈਸੇ ਕੀ ਕਾਰੋਬਾਰ ਸ਼ੋਅ ਕਰਦੇ ਸੀ ਇਹ?
ਨਹੀਂ, ਕੁਛ ਨਹੀਂ ਕਾਰੋਬਾਰ ਕਰਦੇ, ਇਸੇ ਧੰਦੇ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਦਾ ਹੋਰ ਕੋਈ ਅ, ਕਾਰੋਬਾਰ ਨਹੀਂ ਹੈ।
ਬੁਲਟ ਮੋਟਰਸਾਈਕਲ ਇਹਨਾਂ ਦਾ ਆਪਣਾ ਹੀ ਜਾਂ ਚੋਰੀ ਦਾ ਸੀ?
ਇਹ ਹੁਣ ਆਪਾਂ ਵੈਰੀਫਾਈ ਕਰਾਵਾਂਗੇ, ਫਿਰ ਪਤਾ ਲੱਗੂਗਾ ਜੀ।
ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਤੇ ਮਾਮਲਾ ਦਰਜ ਹੈ?
ਇਹ ਐਨ ਡੀ ਪੀ ਐਸ ਐਕਟ ਇੱਕੀ ਇਕਾਹਠ ਪਚਾਸੀ ਦੇ ਵਿੱਚ ਅਸੀਂ ਇਹਦਾ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਥਾਣੇ ਅਜਨਾਲੇ।
ਠੀਕ।
ਠੀਕ ਹੈ। Thank you sir.